ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਤੁਹਾਨੂੰ ਲੈ ਕੇ ਆਏ ਹਾਂ ਗੁਰੂਦੁਵਾਰਾ ਪਾਤਸ਼ਾਹੀ ਛੇਵੀਂ Sukhchain ਸਾਹਿਬ Phagwara. ਅਸੀਂ ਅੱਜ ਤੁਹਾਨੂੰ Gurudwara Sahib ਦੇ ਦਰਸ਼ਨ ਕਰਾਵਾਂਗੇ। ਇਹ ਆ ਜੀ ਉਹ ਧਾਰਮਿਕ ਸਥਾਨ ਗੁਰੂਦੁਵਾਰਾ ਛੇਵੀਂ ਪਾਤਸ਼ਾਹੀ ਜੀ, ਜਿੱਥੇ ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ Sahib ਜੀ, ਮੀਰੀ ਪੀਰੀ ਦੇ ਮਾਲਕ, ਉਹਨਾਂ ਨੇ ਇੱਥੇ ਆ ਕੇ ਬੇਰੀ ਥੱਲੇ ਸੁੱਖ ਦਾ ਚੈਨ ਲਿਆ ਸੀ, ਜਿਸ ਕਰਕੇ ਇਸ ਅਸਥਾਨ ਦਾ ਨਾਂ Sukhchain ਸਾਹਿਬ ਰੱਖਿਆ। ਇਹ ਹੈ ਜੀ Gurudwara Sahib ਦਾ ਜੋੜਾ ਘਰ, ਜਿੱਥੇ ਤੁਸੀਂ ਆਪਣੇ ਜੋੜੇ ਜਮ੍ਹਾਂ ਕਰਾ ਸਕਦੇ ਆ। ਜੋੜੇ ਜਮ੍ਹਾਂ ਕਰਾ ਕੇ ਅੱਗੇ ਹੱਥ ਸਾਫ਼ ਕਰਨ ਲਈ ਵਾਸ਼ ਬੇਸਿਨ ਲੱਗੇ ਹੋਆ, ਇੱਥੇ ਤੁਸੀਂ ਹੱਥ ਧੋ ਕੇ ਅੰਦਰ ਜਾ ਸਕਦੇ ਆ। ਅੰਦਰ ਐਂਟਰੀ ਕਰਦੇ ਹੋਏ ਸੱਜੇ ਹੱਥ ਸਰੋਵਰ ਬਣਿਆ ਹੋਇਆ ਹੈ, ਜਿਹਦੇ ਵਿੱਚ ਲੱਖਾਂ ਹੀ ਸੰਗਤਾਂ ਇਸ਼ਨਾਨ ਕਰਕੇ ਆਪਣਾ ਜੀਵਨ ਸਫਲ ਕਰਦੀਆਂ ਹਨ। ਇਸ ਬੋਰਡ ਉੱਤੇ ਇਸ ਸਥਾਨ ਦਾ ਸੰਖੇਪ Itehas ਲਿਖਿਆ ਹੋਇਆ ਹੈ ਕਿ ਮਹਾਰਾਜ ਕਦੋਂ ਕਿਹੜੇ ਸੰਨ ਵਿੱਚ ਜੰਗਾਂ ਲੜਦੇ ਹੋਏ ਇੱਥੇ ਆਏ ਸੀ ਤੇ ਇੱਥੇ ਆ ਕੇ ਉਹਨੇ ਸੁੱਖ ਦਾ ਚੈਨ ਲਿਆ ਸੀ, ਜਿਸ ਕਰਕੇ ਇਸ ਸਥਾਨ ਦਾ ਨਾਂ Sukhchain ਸਾਹਿਬ ਰੱਖਿਆ ਗਿਆ। ਤੇ ਚੌਵੀ ਘੰਟੇ ਲੰਗਰ ਅਟੁੱਟ ਵਰਤਦਾ ਹੈ ਜੀ ਇੱਥੇ। ਦਰਬਾਰ Sahib ਦੀ ਐਂਟਰੀ ਤੇ ਦੋ ਨਿਸ਼ਾਨ Sahib ਲੱਗੇ ਹੋਏ ਹਨ, ਜਿਹੜੇ ਕਿ ਮੀਰੀ ਪੀਰੀ ਦੇ ਪ੍ਰਤੀਕ ਹਨ। ਆਓ ਹੁਣ ਅਸੀਂ ਅੰਦਰ ਚੱਲਦੇ ਹਾਂ ਤੇ ਅੰਦਰ ਜਾ ਕੇ ਦਰਬਾਰ Sahib ਦਾ ਅਲੌਕਿਕ ਦ੍ਰਿਸ਼ ਦੇਖਦੇ ਹਾਂ, ਮਹਾਰਾਜ ਦੇ ਦਰਸ਼ਨ ਕਰਦੇ ਹਾਂ। ਇਹ ਆ ਉਹ ਮੇਨ ਸਥਾਨ ਜਿੱਥੇ ਮਹਾਰਾਜ ਨੇ ਸੁੱਖ ਦਾ ਚੈਨ ਲਿਆ ਸੀ। ਇਹ ਪ੍ਰਸ਼ਾਦ ਵਾਲਾ, ਜਿੱਥੇ ਪ੍ਰਸ਼ਾਦ ਦਿੰਦੇ ਆ। ਤੇ ਇਹ ਕਮਰੇ ਅਖੰਡ ਪਾਠ Sahib ਲਈ ਆ, ਇੱਕ ਇੱਧਰ ਵਾ ਤੇ ਇੱਕ ਦੂਸਰੀ ਸਾਈਡ ਤੇ ਆ। ਤੇ ਇਹ ਥੜਾ Sahib ਸਾਈਡ ਤੋਂ, ਇਹ ਬੈਕ ਸਾਈਡ ਤੋਂ। ਇਹ ਸਾਈਡ ਤੋਂ। ਇਹ ਦੂਸਰਾ ਕਮਰਾ ਅਖੰਡ Sahib, ਇੱਥੇ ਵੀ ਆਰੰਭ ਹੋਇਆ। ਤੇ ਇਹ ਸਾਰਾ ਦਰਬਾਰ Sahib ਅੰਦਰੋਂ ਦੇਖੋ ਕਿੰਨਾ ਵਧੀਆ ਕੀਤਾ ਹੋਇਆ, ਰੋਸ਼ਨ ਕੀਤਾ ਹੋਇਆ। ਸਾਰੀ ਫੁੱਲਾਂ ਦੀ ਸਜਾਵਟ ਵੀ ਹੋਈ ਹੋਆ। ਤੇ ਇਹ ਉੱਪਰ ਇੱਕ ਲਿਖ ਕੇ ਲਾਇਆ ਆ ਕਿ ਪੰਜ ਪਿਆਲੇ ਪੰਜ ਪੀਰ, ਛਠੋਂ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ।
ਉਸ ਤੋਂ ਅੱਗੇ ਬਾਹਰ ਆ ਜਾਂਦੇ ਹਾਂ ਤੇ ਇੱਥੇ ਲਿਖਿਆ ਫੋਨ ਬੰਦ ਰੱਖੋ ਆਪਣੇ, ਤਾਂ ਜੋ ਅੰਦਰ ਸੰਗਤਾਂ ਮਹਾਰਾਜ ਨਾਲ ਰੱਬੀ ਬਾਣੀ ਨਾਲ ਜੁੜ ਸਕਣ। ਇਸ ਬੋਰਡ ਦੇ ਉੱਪਰ ਹਰ ਰੋਜ਼ ਨਵਾਂ ਹੁਕਮਨਾਮਾ ਲਿਖਿਆ ਜਾਂਦਾ ਆ ਤੇ ਇਹ ਵੀ ਲਿਖਿਆ ਜਾਂਦਾ ਸੰਗਰਾਂਦ ਕਦੋਂ, ਮੱਸਿਆ ਕਦੋਂ ਤੇ ਪੂਰਨਮਾਸ਼ੀ ਕਦੋਂ ਆ। ਤੇ ਇਹ ਦੇਖੋ ਕਿੰਨਾ ਸੋਹਣਾ ਝੂਮਰ ਲਾਇਆ ਆ, ਇਸ ਦੀ ਲਾਈਟਿੰਗ ਵੀ ਵਧੀਆ ਆ। ਬਾਹਰਲੇ ਪਾਸੇ ਆ ਜਾਂਦੇ ਆ, ਦੇਖੋ ਇਹ ਡਿਉਢੀ ਆ ਜਿਹੜੀ ਕਿ ਇੱਧਰ ਨੂੰ ਇੱਕ ਹੋਰ ਰਸਤਾ ਬਾਈਪਾਸ ਵੱਲ ਨੂੰ ਕੱਢਿਆ ਜਾਊਗਾ। ਹਜੇ ਤਿਆਰੀ ਚੱਲ ਰਹੀ ਹੈ ਇਸ ਗੇਟ ਦੀ ਤੇ ਜਦੋਂ ਤਿਆਰੀ ਮੁਕੰਮਲ ਹੋ ਗਈ ਫਿਰ ਇਹ ਗੇਟ ਓਪਨ ਕਰ ਦਿੱਤਾ ਜਾਊਗਾ। ਤੇ Sukhchain Sahib Gurdwara ਦਾ ਸਾਈਡ ਵਿਊ ਸਰੋਵਰ ਸਾਈਡ ਤੋਂ ਦੇਖੋ, ਸਾਰੀ ਸ਼ੈੱਡ ਪਾਈ ਹੋਈ ਆ ਤਾਂ ਜੋ ਸੰਗਤਾਂ ਨੂੰ ਮੀਂਹ ਕਣੀ ਦੇ ਵਿੱਚ ਔਖਾ ਨਾ ਹੋਵੇ। ਸਰੋਵਰ ਦੇ ਵਿੱਚ ਮੱਛੀਆਂ ਵੀ ਆ, ਜਿੱਥੇ ਇਹ ਲਿਖਿਆ ਹੁੰਦਾ ਹੈ ਕਿ ਮੱਛੀਆਂ ਨੂੰ ਪ੍ਰਸ਼ਾਦ ਪਾਉਣਾ ਮਨ੍ਹਾ ਹੈ, ਕਿਉਂਕਿ ਉਹਨਾਂ ਦੀ ਹੋਰ ਖੁਰਾਕ ਹੁੰਦੀ ਹੈ, ਉਹਨਾਂ ਨੂੰ ਪ੍ਰਸ਼ਾਦ ਨਹੀਂ ਪਾਉਣਾ ਚਾਹੀਦਾ ਤਾਂ ਜੋ ਮੱਛੀਆਂ ਮਰ ਨਾ ਜਾਣ। ਸਰੋਵਰ ਦੇ ਵਿੱਚ ਇਹ ਚਾਰ ਚੰਦ ਲਾਉਂਦੀਆਂ ਸਰੋਵਰ ਨੂੰ। ਇਹ ਆ ਆਨੰਦ ਕਾਰਜ ਲਈ ਕਮਰਾ। ਪਹਿਲਾਂ ਆਨੰਦ ਕਾਰਜ ਅੰਦਰ ਦਰਬਾਰ Sahib ਵਿੱਚ ਹੀ ਕੀਤੇ ਜਾਂਦੇ ਸੀ। ਇਹ ਸੰਗਤਾਂ ਨੂੰ ਮੱਥਾ ਟੇਕਣ ਵੇਲੇ ਬਹੁਤ ਪ੍ਰੋਬਲਮ ਆਉਂਦੀ ਸੀ, ਇਸ ਲਈ ਇਹ ਰੂਮ ਬਾਹਰ ਤਿਆਰ ਕੀਤਾ ਗਿਆ ਤੇ ਹੁਣ ਇੱਥੇ ਬਾਹਰ ਹੀ ਆਨੰਦ ਕਾਰਜ ਕੀਤੇ ਜਾਂਦੇ ਆ। ਇਹ ਹੈ ਜੀ Gurudwara Sahib ਜੀ ਦਾ ਲੰਗਰ ਹਾਲ, ਜਿੱਥੇ ਲੱਖਾਂ ਹੀ ਸੰਗਤਾਂ ਆ ਕੇ ਲੰਗਰ ਛਕਦੀਆਂ ਤੇ ਵਾਹਿਗੁਰੂ ਦਾ ਨਾਮ ਗੁਣਗਾਨ ਕਰਦੀਆਂ ਆ। ਤੇ ਇਸ ਪਾਸੇ ਬੈਕ ਸਾਈਡ ਤੇ ਭੱਠੀਆਂ ਆ, ਜਿੱਥੇ ਮਹਾਰਾਜ ਜੀ ਦੇ ਹੁਕਮ ਅਨੁਸਾਰ ਲੰਗਰ ਪਕਾਇਆ ਜਾਂਦਾ ਆ ਤੇ ਸਾਰੀ ਸੰਗਤ 'ਚ ਵਰਤਾਇਆ ਜਾਂਦਾ ਆ। ਇੱਧਰ ਭੱਠੀਆਂ ਹਨ, ਇਹ ਬੀਬੀਆਂ ਸੇਵਾ ਕਰ ਰਹੀਆਂ ਹਨ। ਤੇ ਚੱਕੀ ਆ ਜਿਹਦੇ ਵਿੱਚ ਆਟਾ ਪੀਸਿਆ ਜਾਂਦਾ ਆ। ਤੇ ਅੱਗੇ ਆ ਜਾਓ, ਇਹ ਦੇਖੋ ਜੀ ਲੰਗਰ ਹਾਲ ਜਿਹੜਾ ਕਿ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ ਹੈ। ਦੇਖੋ ਇੱਥੇ ਸੇਵਾਦਾਰ ਹਰ ਵੇਲੇ ਸੇਵਾ ਕਰਦੇ ਰਹਿੰਦੇ ਆ। ਦੂਰੋਂ ਦੂਰੋਂ ਆ ਕੇ ਸੰਗਤਾਂ ਇੱਥੇ ਸੇਵਾ ਕਰਦੀਆਂ ਤੇ ਆਪਣਾ ਜੀਵਨ ਸਫਲ ਬਣਾਉਂਦੀਆਂ ਆ। ਇਹ Gurudwara Sahib ਦੀ ਦੂਸਰੀ ਐਂਟਰੀ ਆ, ਦੂਸਰਾ ਗੇਟ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।